ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog ਤੁਹਾਡਾ ਸਵਾਗਤ ਹੈ। ਅੱਜ ਹੈਗਾ ਜੀ ਦਿਨ ਐਤਵਾਰ। ਕੱਪੜੇ ਧੋਤੇ ਸੀ, ਬਹੁਤ ਕੜਾਕੀ ਧੁੱਪ ਲੱਗੀ ਹੋਈ ਹੈ। ਇੱਧਰ ਹੀ ਸਟੈਂਡ ਤੇ ਪਾਤੇ ਨੇ ਤੇ ਕੁਝ ਆਪਾਂ ਇੱਧਰ ਪਾਤੇ ਨੇ ਲਾਹ ਤੇ। ਤੇ ਟਾਈਮ ਹੋ ਚੁੱਕਾ ਜੀ, 11:30 ਵੱਜ ਚੁੱਕੇ ਨੇ। ਰੋਟੀ ਆਪਾਂ ਖਾ ਲਈ ਏ। ਬਸ ਹੁਣ ਅੱਜ ਐਤਵਾਰ ਕਰਕੇ ਨਿਆਣੇ ਕਹਿ ਰਹੇ ਸੀ ਸੇਵੀਆਂ ਬਣਾ ਲਓ, ਤੇ ਹੁਣ ਆਪਾਂ ਬਣਾਉਂਦੇ ਆ ਸੇਵੀਆਂ ਤੇ ਤੁਹਾਡੇ ਨਾਲ ਵਲੌਗ ਸਾਂਝਾ ਕਰਦੇ ਆ। ਇਹ ਫਰਾਕ ਸੁੱਕ ਗਈ ਹੈ, ਨੈਟ ਵਾਲੀ ਹੈ। ਆਪਾਂ ਕਰਦੇ ਜੀ ਸੇਵੀਆਂ ਦੀ ਤਿਆਰੀ। ਜਿਵੇਂ ਆਪਾਂ ਇੱਕ ਗਲਾਸ ਤੋਂ ਘੱਟ ਸੇਵੀਆਂ ਲਈਆਂ ਨੇ, ਇਹਨਾਂ ਨੂੰ ਆਪਾਂ ਹੱਥ ਨਾਲ ਵੱਟੀ ਦਾ, ਜਿੱਦਾਂ ਮੈਦਾ ਹੁੰਦਾ, ਸਿੰਪਲ ਆਪਾਂ ਆਟੇ ਦਾ ਡੋ ਤਿਆਰ ਕਰਦੇ ਆ ਨਾ, ਸਿੰਪਲ ਆਟੇ ਦਾ ਡੋ ਤਿਆਰ ਕਰਕੇ ਫਿਰ ਇਹਨਾਂ ਨੂੰ ਇੱਕ ਇੱਕ ਸੇਵੀਂ ਵੱਟੀ ਦੀ ਇੱਦਾਂ। ਤੇ ਇੱਕ ਗਲਾਸ ਤੋਂ ਘੱਟ ਸੇਵੀਆਂ ਲਈਆਂ ਤੇ ਇਹਦੇ ਵਿੱਚ ਡਬਲ ਪਾਣੀ ਪਾਉਣਾ। ਇੱਧਰ ਆਪਾਂ ਕੜਾਹੀ ਰੱਖ ਦਿੱਤੀ ਹੈ ਸੇਵੀਆਂ ਭੁੰਨਣ ਵਾਸਤੇ। ਤੇ ਪਹਿਲਾਂ ਜਿਹੜਾ ਇਹਦੇ ਵਿੱਚ ਪਾਣੀ ਹੈ ਚੰਗੀ ਤਰ੍ਹਾਂ ਸੁੱਕ ਜਾਵੇ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਪਾਣੀ ਸੁੱਕ ਗਿਆ, ਇਹਦੇ ਵਿੱਚ ਹੁਣ ਆਪਾਂ ਦੇਸੀ ਘਿਓ ਪਾ ਦਿੰਦੇ ਹਾਂ। ਦੇਸੀ ਘਿਓ ਤੁਸੀਂ ਆਪਣੀ ਮਰਜ਼ੀ ਨਾਲ ਇੱਕ ਕੜਛੀ ਤੋਂ ਉੱਪਰ ਪਾਓ। ਤੇ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਸੇਵੀਆਂ। ਹੁਣ ਗੈਸ ਨੂੰ ਆਪਾਂ ਘੱਟ ਕਰਕੇ ਇਹਨਾਂ ਸੇਵੀਆਂ ਨੂੰ ਲਗਾਤਾਰ ਹਿਲਾਉਂਦੇ ਹੋਏ ਭੁੰਨਣਾ ਹੈ। ਥੋੜ੍ਹੀਆਂ ਜਿਹੀਆਂ ਇਹਨਾਂ ਦੇ ਕਲਰ ਚੇਂਜ ਹੋ ਜੇ, ਬਰਾਊਨ ਹੋ ਜਾਣ, ਉਦੋਂ ਤੱਕ ਇਹਨੂੰ ਭੁੰਨਾਂਗੇ। ਗੈਸ ਨੂੰ ਆਪਾਂ ਕਰ ਦਿੰਦੇ ਥੋੜ੍ਹਾ ਜਿਹਾ ਘੱਟ। ਲਗਾਤਾਰ ਇਹਨੂੰ ਹਿਲਾਉਂਦੇ ਰਵਾਂਗੇ ਆਪਾਂ। ਹੁਣ ਚੈੱਕ ਕਰੋ, ਸੇਵੀਆਂ ਦਾ ਜਿਹੜਾ ਕਲਰ ਚੇਂਜ ਹੋਣ ਲੱਗ ਪਿਆ। ਹੁਣ ਇਹਦੇ ਵਿੱਚ ਪਾਉਣਾ ਆਪਾਂ ਪਾਣੀ, ਕਿਉਂਕਿ ਜਿੰਨੀਆਂ ਆਪਾਂ ਸੇਵੀਆਂ ਲਈਆਂ ਸੀ ਤੇ ਉਹਦੇ ਨਾਲ ਡਬਲ ਆਪਾਂ ਇਹਦੇ ਵਿੱਚ ਪਾਣੀ ਪਾਉਣਾ ਹੈ। ਇੱਕ ਗਲਾਸ ਤੋਂ ਘੱਟ ਸੇਵੀਆਂ ਲਈਆਂ ਸੀ ਤੇ ਇਹਦੇ ਵਿੱਚ ਆਪਾਂ ਹੁਣ ਡਬਲ ਪਾਣੀ ਪਾ ਦੇਣਾ। ਇੱਕ ਗਲਾਸ ਹੋਰ ਪਾ ਦਿੰਦੇ ਹਾਂ।
ਹੁਣ ਗੈਸ ਤੇ ਘੱਟ ਹੈ, ਇਹਦੇ ਉੱਪਰ ਆਪਾਂ ਹੁਣ ਢੱਕਣ ਦੇ ਦਿੰਦੇ ਹਾਂ। ਸਾਈਡ ਤੇ ਥੋੜ੍ਹਾ ਜਿਹਾ ਇੱਦਾਂ ਰੱਖਾਂਗੇ ਕਿਤੇ ਪਾਣੀ ਉਬਲ ਕੇ ਬਾਹਰ ਹੀ ਨਾ ਆ ਜਾਏ। ਬਾਅਦ ਵਿੱਚ ਇਹਦੇ ਵਿੱਚ ਆਪਾਂ ਪਾਵਾਂਗੇ ਖੰਡ ਅੱਧਾ ਗਲਾਸ। ਇੱਕ ਵਾਰੀ ਇਹਦੇ 'ਚ ਕੜਛੀ ਮਾਰ ਦਿੰਦੇ ਹਾਂ, ਉਬਾਲ ਆਉਂਦਾ ਪਿਆ। ਫਿਰ ਇਹਨੂੰ ਆਪਾਂ ਢੱਕਣ ਨਾਲ ਕਵਰ ਕਰ ਦਿੰਦੇ ਹਾਂ। ਦੁਬਾਰਾ ਫਿਰ ਚੈੱਕ ਕਰਦੇ ਹਾਂ। ਇੱਦਾਂ ਕਈ ਵਾਰ ਜੇ ਢੱਕਣ ਦੇ ਦਈਏ ਨਾ ਉੱਪਰ, ਪੂਰਾ ਕਵਰ ਕਰ ਦਈਏ ਤੇ ਉਬਾਲ ਆਏ ਤੇ ਫਿਰ ਇਹਦਾ ਜਿਹੜਾ ਪਾਣੀ ਸਾਰਾ ਬਾਹਰ ਨਿਕਲ ਜਾਂਦਾ। ਇਸ ਕਰਕੇ ਧਿਆਨ ਰੱਖਣਾ, ਪਾਣੀ ਬਾਹਰ ਨਾ ਨਿਕਲ ਜਾਵੇ ਤੇ ਗੈਸ ਵੀ ਤੁਸੀਂ ਘੱਟ ਕਰ ਸਕਦੇ ਹੋ। ਹੁਣ ਖੰਡ ਆਪਾਂ ਉਦੋਂ ਪਾਵਾਂਗੇ ਜਦੋਂ ਇਹਦੇ ਵਿੱਚ ਪਾਣੀ ਜਿਹੜਾ ਸੁੱਕ ਜਾਏਗਾ, ਜਿਹੜੀਆਂ ਸੇਵੀਆਂ ਉਹ ਵੀ ਫੁੱਲ ਜਾਣਗੀਆਂ, ਉਦੋਂ ਇਹਦੇ ਵਿੱਚ ਆਪਾਂ ਖੰਡ ਪਾਵਾਂਗੇ। ਹੁਣ ਇਹਦੇ ਵਿੱਚ ਪਾਉਂਦੇ ਹਾਂ ਆਪਾਂ ਖੰਡ। ਖੰਡ ਮੈਂ ਅੱਧਾ ਗਲਾਸ ਲੈ ਲਈ ਹੈ। ਬਾਕੀ ਤੁਸੀਂ ਜਿੰਨਾ ਮਿੱਠਾ ਖਾਂਦੇ ਹੋ ਉਹਦੇ ਹਿਸਾਬ ਨਾਲ ਪਾ ਸਕਦੇ ਹੋ, ਚੈੱਕ ਕਰਕੇ ਵੀ ਪਾ ਸਕਦੇ ਹੋ। ਜਿੰਨੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਉਨੀ ਇਹਦੇ ਵਿੱਚ ਖੰਡ ਪਾ ਸਕਦੇ ਹੋ। ਹੁਣ ਉਦੋਂ ਤੱਕ ਆਪਾਂ ਇਹਨਾਂ ਨੂੰ ਪਕਾਉਣਾ ਜਦ ਤੱਕ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਪਾਣੀ ਜਿਹੜਾ ਸੁੱਕ ਨਹੀਂ ਜਾਂਦਾ ਤੇ ਸੇਵੀਆਂ ਆਪਣੀਆਂ ਪੱਕ ਨਹੀਂ ਜਾਂਦੀਆਂ। ਜੇ ਤੁਹਾਨੂੰ ਲੱਗਦਾ ਸੇਵੀਆਂ ਥੋੜ੍ਹੀਆਂ ਕੱਚੀਆਂ ਰਹਿ ਗਈਆਂ ਤੇ ਅੱਧਾ ਗਲਾਸ ਤੁਸੀਂ ਗਰਮ ਕਰਕੇ ਪਾਣੀ ਇਹਦੇ ਵਿੱਚ ਪਾ ਸਕਦੇ ਹੋ। ਤੇ ਆਪਾਂ ਇਹਨੂੰ ਢੱਕਣ ਨਾਲ ਫਿਰ ਕਵਰ ਕਰ ਦਿੰਨੇ ਆ। ਵਿੱਚ ਵਿੱਚ ਆਪਾਂ ਇਹਨੂੰ ਇੱਦਾਂ ਚੈੱਕ ਵੀ ਕਰਨਾ, ਇਹ ਨਹੀਂ ਕਿ ਢੱਕਣ ਦੇ ਕੇ ਆਪਾਂ ਪਾਸੇ ਬੈਠ ਗਏ ਜਾ ਕੇ ਤੇ ਸਾਰੀਆਂ ਸੇਵੀਆਂ ਥੱਲੇ ਲੱਗ ਜਾਣ। ਇੱਦਾਂ ਇਹਨੂੰ ਵਿੱਚ ਵਿੱਚ ਆਪਾਂ ਹਿਲਾਉਂਦੇ ਵੀ ਰਹਿਣਾ। ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ। ਕਈ ਵਾਰ ਕੀ ਹੁੰਦਾ, ਸੇਵੀਆਂ ਜਿਹੜੀਆਂ ਪੁਰਾਣੀਆਂ ਹੁੰਦੀਆਂ ਤੇ ਉਹ ਪਾਣੀ ਜਿਹੜਾ ਜ਼ਿਆਦਾ ਮੰਗਦੀਆਂ ਨੇ। ਮੈਂ ਹਮੇਸ਼ਾ ਇੱਕ ਗਲਾਸ ਸੇਵੀਆਂ ਤੇ ਦੋ ਗਲਾਸ ਪਾਣੀ ਪਾਉਂਦੀ ਹਾਂ, ਸੇਵੀਆਂ ਪੱਕ ਜਾਂਦੀਆਂ। ਜੇ ਤੁਹਾਨੂੰ ਹਲਕਾ ਜਿਹਾ ਲੱਗਦਾ ਇਹ ਕੱਚੀਆਂ ਨੇ ਥੋੜ੍ਹੀਆਂ ਜਿਹੀਆਂ, ਤੇ ਜਦੋਂ ਸੇਵੀਆਂ ਆਪਣੀਆਂ ਪੂਰੀ ਤਰ੍ਹਾਂ ਪਾਣੀ ਸੁੱਕ ਜਾਵੇ, ਉਸ ਨੂੰ ਤੁਸੀਂ ਢੱਕਣ ਨਾਲ ਕਵਰ ਕਰ ਦਿਓ, ਉਹ ਭਾਫ ਦੇ ਨਾਲ ਹੀ ਪੱਕ ਜਾਂਦੀਆਂ। ਜੇ ਲੱਗਦਾ ਜ਼ਿਆਦੀਆਂ ਕੱਚੀਆਂ ਤੇ ਤੁਸੀਂ ਅੱਧਾ ਗਲਾਸ ਪਾਣੀ ਗਰਮ ਕਰਕੇ ਉਹ ਪਾ ਦਿਓ, ਸੇਵੀਆਂ ਵਧੀਆ ਬਣਨਗੀਆਂ। ਪਰ ਹਮੇਸ਼ਾ ਇੱਕ ਗਲਾਸ ਚੌਲ, ਸੌਰੀ, ਇੱਕ ਗਲਾਸ ਸੇਵੀਆਂ ਤੇ ਇੱਕ ਗਲਾਸ ਪਾਣੀ ਸਹੀ ਰਹਿੰਦਾ। ਪੁਰਾਣੀਆਂ ਸੇਵੀਆਂ ਜਿਹੜੀਆਂ ਹੁੰਦੀਆਂ ਉਹ ਜ਼ਿਆਦਾ ਫੁੱਲਦੀਆਂ ਨੇ, ਉਹਨਾਂ ਵਾਸਤੇ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਪਾਉਣਾ ਪੈਂਦਾ, ਕਿਉਂਕਿ ਇਹਨਾਂ ਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਸਾਲ 2 ਸਾਲ ਵੀ। ਸੁਕਾ ਕੇ ਧੁੱਪ ਦੇ ਵਿੱਚ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ।
ਚੈੱਕ ਕਰਦੇ ਹਾਂ ਜੀ ਆਪਾਂ ਇਹਨੂੰ ਇੱਕ ਵਾਰੀ ਫੇਰ। ਸੇਵੀਆਂ ਬਣ ਕੇ ਤਿਆਰ ਨੇ। ਦੇਖੋ, ਇਹਦੇ ਵਿੱਚ ਜਿਹੜਾ ਪਾਣੀ ਹੈ ਬਿਲਕੁਲ ਖਤਮ ਹੋ ਚੁੱਕਾ ਹੈ। ਕਿਨਾਰਿਆਂ ਤੇ ਜਿਹੜਾ ਇਹਦਾ ਘਿਓ ਪਾਇਆ ਉਹੀ ਦਿਖਾਈ ਦੇ ਰਿਹਾ ਹੈ। ਤੇ ਹੁਣ ਆਪਾਂ ਗੈਸ ਨੂੰ ਕਰ ਦਿੰਨੇ ਆ ਬੰਦ ਤੇ ਆਪਾਂ ਇਹਨੂੰ ਪਲੇਟ ਵਿੱਚ ਕੱਢ ਲੈਂਦੇ ਆ। ਸੇਵੀਆਂ ਆਪਣੀਆਂ ਬਣ ਕੇ ਤਿਆਰ ਨੇ। ਪਾਉਂਦੇ ਆ ਜੀ ਪ੍ਰਭ ਨੂੰ ਤੇ ਮਨਪ੍ਰੀਤ ਨੂੰ ਸੇਵੀਆਂ। ਪ੍ਰਭ ਨੇ ਤਾਂ ਖਲਾਰਾ ਹੀ ਬਹੁਤ ਜ਼ਿਆਦਾ ਪਾਇਆ। ਕੀ ਕੁਝ ਬਣਾ ਰਹੀ ਪ੍ਰਭ?
ਕੰਪਿਊਟਰ।
ਦੇਖੋ ਖਲਾਰਾ। ਕੰਪਿਊਟਰ, ਠੀਕ ਹੈ।
ਇੱਕ ਆ।
ਠੀਕ ਹੈ।
Computer manufacturer.
ਚੱਲ ਆ ਫਿਰ ਕਰ ਹੁਣ ਸਾਈਡ ਤੇ।
ਜਰਾ ਵੇਖ ਲਓ। ਸੋਹਣਾ।
ਬਹੁਤ ਸੋਹਣਾ, ਵਧੀਆ।
ਇਦਾਂ ਦੇ ਮੈਂ ਕਿੰਨੇ ਬਣਾਏ ਨੇ।
ਸੋਹਣਾ। ਆ ਲੈ ਫਿਰ ਹੁਣ। ਹਾਂ, ਸੇਵੀਆਂ ਖਾ ਹੁਣ ਤੂੰ। ਇਹਨਾਂ ਨੂੰ ਇੱਕ ਸਾਈਡ ਤੇ ਕਰ ਦੇ। ਆ ਚੱਕ ਪਹਿਲੇ, ਠੰਡੀਆਂ ਕਰਕੇ ਫੇਰ ਖਾਈਂ। ਅੱਛਾ, ਚੱਲ ਮੈਂ ਮਨਪ੍ਰੀਤ ਨੂੰ ਦੇਵਾਂ। ਮਨਪ੍ਰੀਤ, ਆ ਲੈ, ਆ ਲੈ। ਹੈਂ? ਕੀ? ਸੇਵੀਆਂ, ਸੇਵੀਆਂ। ਹਾਂਜੀ, ਸ਼ਾਮ ਦੇ 5:30 ਵੱਜ ਚੁੱਕੇ ਨੇ। ਹੁਣ ਆਏ ਆਪਾਂ ਖੂਹ ਤੇ।
ਉਹ ਦੇਖੋ ਕਿੰਨੇ ਪੱਠੇ।
ਇੱਧਰ ਚਕੋਤਰਾ ਲੱਗਾ ਹੈ। ਇੱਧਰ ਆਪਣੇ ਲੱਗਾ ਹੈਗਾ ਜੀ ਅੰਬਾਂ ਦਾ ਬੂਟਾ।
ਅੰਬ ਤੋੜ ਲੈਣੇ।
ਅੰਬ ਹੈ ਨਹੀਂ, ਅੰਬ ਖਤਮ ਹੋ ਗਏ ਨੇ। ਇਹ ਹੈਗਾ ਜੀ ਸਾਡੇ
ਚਿੜੀਆਂ ਦੇ ਆਲ੍ਹਣੇ।
ਪਿੰਡ ਦਾ ਵਿਊ, ਖੇਤਾਂ ਦਾ।
ਮੰਮੀ, ਉੱਪਰ ਦੇਖੋ, ਚਿੜੀਆਂ ਦੇ ਆਲ੍ਹਣੇ।
ਹਾਂ, ਆਲ੍ਹਣੇ ਹੈਗੇ। ਤੇ ਇੱਧਰ ਆਪਣੇ ਸ਼ੀਸ਼ਾ ਲੱਗ ਚੁੱਕਾ ਆ। ਵਿੱਚ ਨਾ ਜਾਈਂ। ਇਹ ਹੈਗਾ ਜੀ ਬਰਸਾਤ ਦਾ ਪਾਣੀ, ਇਹਦੇ ਵਿੱਚ ਵਾਛੜ ਪੈਂਦੀ ਹੈ ਨਾ, ਉਹਦੇ ਕਰਕੇ ਪਾਣੀ। ਸ਼ੀਸ਼ਾ ਅੱਗੇ ਲਗਾਤਾ। ਬਾਕੀ ਹੁਣ ਸਾਈਡਾਂ ਰਹਿ ਗਈਆਂ ਨੇ, ਇੱਧਰ ਦਰਵਾਜ਼ੇ ਰਹਿ ਗਏ ਲੱਗਣ ਵਾਲੇ। ਤੇ ਆਪਾਂ ਹੁਣ ਵਲੌਗ ਦਾ ਇੱਥੇ ਐਂਡ ਕਰਦੇ ਆਂ। ਜੇ ਤੁਹਾਨੂੰ ਵਲੌਗ ਸਾਡਾ ਵਧੀਆ ਲੱਗਦਾ, ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਇੱਕ ਹੋਰ ਨਵੇਂ ਵਲੌਗ ਦੇ ਨਾਲ। ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।